ਅਕਸਰ ਬੱਚੇ ਸਵਾਲ ਪੁੱਛਦੇ ਆ ਕਿ ਸਰ, ਪੰਜਾਬ ਜੀਕੇ ਦੇ ਲਈ ਬੈਸਟ ਬੁੱਕ ਕਿਹੜੀ ਹੈ ਜਾਂ ਫਿਰ ਬੈਸਟ ਸੋਰਸ ਕੀ ਹੋ ਸਕਦਾ ਆ, ਤਾਂ ਕਿ ਅਸੀਂ ਪੰਜਾਬ ਜੀਕੇ ਦੇ ਵਿੱਚੋਂ ਵਧੀਆ ਨੰਬਰ ਲੈ ਕੇ ਆ ਸਕੀਏ। ਪੰਜਾਬ ਜੀਕੇ ਦੀ ਗੱਲ ਕਰ ਲਈਏ ਫॉर ਪੀਸੀਐਸ ਸਪੈਸ਼ਲੀ, ਜੇ ਪੀਸੀਐਸ ਦਾ ਐਗਜ਼ਾਮ ਦੇਣਾ ਤਾਂ ਉਹਦੇ ਲਈ ਕਿਹੜਾ ਕਿਹੜੀ ਸੋਰਸ ਜਾਂ ਕਿਹੜੀ ਬੁੱਕ ਵਧੀਆ ਹੋ ਸਕਦੀ ਹੈ। ਬਹੁਤ ਸਾਰੇ ਇਦਾਂ ਦੇ ਸਟੂਡੈਂਟ ਜਿਹੜੇ ਯੂਪੀਐਸਸੀ ਦੀ ਵੀ ਤਿਆਰੀ ਕਰਦੇ ਤੇ ਪੰਜਾਬ ਪੀਸੀਐਸ ਦੀ ਵੀ। ਤੁਹਾਡੇ ਵਿੱਚੋਂ ਬਹੁਤ ਸਾਰੇ ਇਦਾਂ ਦੇ ਹੋਣਗੇ ਜਿਨ੍ਹਾਂ ਨੇ ਯੂਪੀਐਸਸੀ ਦੀ ਤਿਆਰੀ ਕੀਤੀ, ਹੁਣ ਪੰਜਾਬ ਪੀਸੀਐਸ ਦਾ ਪੇਪਰ ਦੇਣਾ ਹੈ, ਪਰ ਹਜੇ ਪੰਜਾਬ ਜੀਕੇ ਇੱਕ ਇਦਾਂ ਦਾ ਸਬਜੈਕਟ ਹੈ ਜਿਹੜਾ ਬਹੁਤ ਅਲੱਗ ਹੈ ਬਾਕੀ ਸਾਰੀ ਯੂਪੀਐਸਸੀ ਦੀ ਪ੍ਰੀਪਰੇਸ਼ਨ ਦੇ ਨਾਲੋਂ, ਤੇ ਇੱਕ ਇੰਪੋਰਟੈਂਟ ਸਬਜੈਕਟ ਵੀ ਹੈ। ਜੇ ਤੁਸੀਂ ਇਸ ਵਾਰ ਪੀਪੀਐਸਸੀ ਦੇ ਚੇਅਰਮੈਨ ਦੀ ਸਟੇਟਮੈਂਟ ਸੁਣੋ, ਜਦੋਂ ਨੋਟੀਫਿਕੇਸ਼ਨ ਆਇਆ ਸੀਗਾ, ਉਹਨਾਂ ਨੇ ਸਪੈਸ਼ਲ ਕਿਹਾ ਸੀਗਾ ਕਿ ਪੰਜਾਬ ਜੀਕੇ ਵਿੱਚੋਂ ਇਸ ਵਾਰ ਬਹੁਤ ਵਧੀਆ ਨੰਬਰ ਦਾ ਐਗਜ਼ਾਮ ਸਾਨੂੰ ਵੇਖਣ ਨੂੰ ਮਿਲ ਸਕਦਾ ਹੈ। ਜਦੋਂ ਚੇਅਰਮੈਨ ਸਾਹਿਬ ਨੇ ਇਹ ਗੱਲ ਕਹੀ, ਇਹਦਾ ਮਤਲਬ ਕੀ ਹੈ ਵੀ ਹੋ ਸਕਦਾ ਇਸ ਵਾਰ ਪੇਪਰ ਜ਼ਿਆਦਾ ਆਵੇ, ਪੰਜਾਬ ਜੀਕੇ ਵਿੱਚੋਂ ਇਸ ਵਾਰ ਪੇਪਰ ਜ਼ਿਆਦਾ ਆਵੇ। ਸੋ ਸਾਨੂੰ ਆਪਣੀ ਤਿਆਰੀ ਜਿਹੜੀ ਹੈਗੀ ਆ, ਉਹ ਉਸ ਤਰੀਕੇ ਨਾਲ ਹੀ ਕਰਨੀ ਪੈਣੀ ਹੈ। ਹੁਣ ਤੁਹਾਡਾ ਸਵਾਲ ਹੈ ਕਿ ਸਰ, ਬੈਸਟ ਸੋਰਸ ਕੀ ਹੈ, ਬੈਸਟ ਬੁੱਕ ਕੀ ਆ ਤੇ ਉਹ ਕਿਉਂ ਆ? ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਜ਼ਰੂਰ ਦੱਸੂਗਾ। ਹੋ ਸਕਦਾ ਵੀਡੀਓ ਥੋੜੀ ਲੰਬੀ ਹੋਈ ਹੋਵੇ, ਲੇਕਿਨ ਇਹਨੂੰ ਧਿਆਨ ਨਾਲ ਜ਼ਰੂਰ ਦੇਖਿਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ Punjab PCS Adda ਦੋ ਚਾਰ ਸੱਤ ਦੇ YouTube channel ਦੇ ਉੱਤੇ। ਸੋ ਕਰਦੇ ਹਾਂ ਜੀ ਕਲਾਸ ਦੀ ਸ਼ੁਰੂਆਤ ਤੇ ਕਰਦੇ ਹਾਂ ਇਸ ਇੰਪੋਰਟੈਂਟ ਜਿਹੇ ਸੈਸ਼ਨ ਦੀ ਸ਼ੁਰੂਆਤ। ਸਭ ਤੋਂ ਪਹਿਲਾਂ ਦੇਖੀਏ ਵੀ ਜੇ ਪ੍ਰੀ ਦੀ ਗੱਲ ਕਰ ਲਈਏ ਤਾਂ ਪ੍ਰੀ ਦੇ ਵਿੱਚ ਪੰਜਾਬ ਜੀਕੇ ਦੇ ਕਿੰਨੇ ਕੁ ਕੁਐਸਚਨ ਆਉਂਦੇ ਆ ਤੇ ਮੇਨਸ ਦੇ ਵਿੱਚ ਕਿੱਦਾਂ ਦੇ ਆਉਂਦੇ ਆ। ਸਭ ਤੋਂ ਜ਼ਰੂਰੀ ਹੈ ਨਾ ਵੀ ਸਾਨੂੰ ਪਤਾ ਹੋਵੇ ਕੁਐਸਚਨ ਆਉਂਦੇ ਕਿੰਨੇ ਆ। ਤੇ ਜੇ ਅਸੀਂ ਪੁਰਾਣੇ ਪੈਟਰਨ ਨੂੰ ਦੇਖੀਏ, ਦੋ ਹਜ਼ਾਰ ਤੇਈ ਦੀ ਗੱਲ ਕਰ ਲਈਏ, ਅੱਠ ਤੋਂ ਨੌਂ ਕੁਐਸਚਨ ਪ੍ਰੀ ਦੇ ਵਿੱਚ ਸਾਨੂੰ ਵੇਖਣ ਨੂੰ ਮਿਲੇ ਸੀਗੇ। ਦੋ ਹਜ਼ਾਰ ਚੌਦਾਂ, ਦੋ ਹਜ਼ਾਰ ਪੰਦਰਾਂ ਦੀ ਗੱਲ ਕਰ ਲਈਏ, ਦੋ ਹਜ਼ਾਰ ਤੇਰਾਂ ਦੇ ਵਿੱਚ ਅੱਠ ਤੋਂ ਨੌਂ, ਦੋ ਹਜ਼ਾਰ ਪੰਦਰਾਂ ਦੀ ਗੱਲ ਕਰ ਲਓ, ਚੌਦਾਂ ਤੋਂ ਪੰਦਰਾਂ ਕੁਐਸਚਨ। ਦੋ ਹਜ਼ਾਰ ਅਠਾਰਾਂ ਵਾਲੇ ਪੇਪਰ ਦੀ ਗੱਲ ਕਰ ਲਈਏ, ਛੇ ਤੋਂ ਸੱਤ, ਤੇ ਦੋ ਹਜ਼ਾਰ ਇੱਕੀ ਵਾਲੇ ਪੇਪਰ ਦੀ ਗੱਲ ਕਰ ਲਈਏ, ਚਾਰ ਤੋਂ ਪੰਜ ਕੁਐਸਚਨ ਸਾਨੂੰ ਪੰਜਾਬ ਜੀਕੇ ਦੇ ਵੇਖਣ ਨੂੰ ਮਿਲੇ ਸੀਗੇ ਪ੍ਰੀ ਦੇ ਵਿੱਚ। ਹਾਲਾਂਕਿ ਇੱਥੇ ਚੇਅਰਮੈਨ ਸਾਹਿਬ ਦਾ ਕੋਈ ਬਿਆਨ ਨਹੀਂ ਸੀ, ਪਰ ਇਸ ਵਾਰ ਸਪੈਸ਼ਲੀ ਚੇਅਰਮੈਨ ਸਾਹਿਬ ਦਾ ਬਿਆਨ ਆਇਆ। ਤੇ ਇੱਕ ਹੋਰ ਬਦਲਾਵ ਸਾਨੂੰ ਵੇਖਣ ਨੂੰ ਮਿਲਿਆ ਆ, ਜਿਹੜੇ ਵੀ ਪੰਜਾਬ ਦੇ ਪੇਪਰ, ਚਾਹੇ ਉਹ ਵਨ ਡੇ ਐਗਜ਼ਾਮ ਆ ਤੇ ਚਾਹੇ ਉਹ ਸਿਵਲ ਸਰਵਿਸਿਜ਼ ਆ, ਜਿਹੜੇ ਵੀ ਐਗਜ਼ਾਮ ਦੋ ਹਜ਼ਾਰ ਇੱਕੀ ਤੋਂ ਬਾਅਦ ਹੋਏ ਨੇ, ਉਹਨਾਂ ਵਿੱਚ ਪੰਜਾਬ ਜੀਕੇ ਦਾ ਇੱਕ ਵੱਖਰਾ ਟ੍ਰੈਂਡ ਚੱਲ ਪਿਆ, ਜੋ ਕਿ ਪਹਿਲਾਂ ਨਹੀਂ ਸੀ ਹੁੰਦਾ। ਉਹ ਰਿਐਲਿਟੀ ਆ, ਮਤਲਬ ਪਹਿਲਾਂ ਇੰਨੀ ਪੰਜਾਬ ਜੀਕੇ ਨਹੀਂ ਸੀ ਪੁੱਛਦੇ, ਹੁਣ ਪੰਜਾਬ ਜੀਕੇ ਇੱਕ ਵਧੀਆ ਲੈਵਲ ਦੀ ਪੁੱਛੀ ਜਾਂਦੀ ਹੈ। ਸੋ ਸਾਨੂੰ ਸਮਝਣਾ ਪਊਗਾ ਕਿ ਇੰਪੋਰਟੈਂਟ ਸਬਜੈਕਟ ਹੈ, ਜੇ ਅਸੀਂ ਇਹਨੂੰ ਮਿਸ ਕਰਾਂਗੇ ਤਾਂ ਸ਼ਾਇਦ ਬਾਕੀ ਬੱਚਿਆਂ ਨਾਲੋਂ ਅਸੀਂ ਪਿੱਛੇ ਰਹਿ ਜਾਵਾਂਗੇ। ਸੋ ਇਹ ਸਾਡੇ ਮਾਈਂਡ ਦੇ ਵਿੱਚ ਬਹੁਤ ਕਲੈਰਿਟੀ ਹੋਣੀ ਜ਼ਰੂਰੀ ਹੈ। ਪ੍ਰੀ ਦੇ ਵਿੱਚ ਇਹ ਪੈਟਰਨ ਰਿਹਾ। ਹੁਣ ਜੇ ਮੈਂ ਮੇਨਸ ਦੀ ਗੱਲ ਕਰਾਂ ਤਾਂ ਮੇਨਸ ਦੇ ਵਿੱਚ ਮੈਨੂੰ ਮਹਾਰਾਜਾ ਰਣਜੀਤ ਸਿੰਘ ਜੀ ਤੋਂ ਕੁਐਸਚਨ ਵੇਖਣ ਨੂੰ ਮਿਲੇ ਆ, ਚੋ ਯਾਨੀ ਕਿ ਜੀਓਗ੍ਰਾਫੀ ਆਫ ਪੰਜਾਬ ਦੇ ਵਿੱਚੋਂ ਕੁਐਸਚਨ ਵੇਖਣ ਨੂੰ ਮਿਲਿਆ, ਅੱਪਰ ਵਾਰੀ ਦੁਆਬੀ ਵੀ ਜੀਓਗ੍ਰਾਫੀ ਦਾ ਹੋ ਗਿਆ। ਸੋ ਕਿਤੇ ਨਾ ਕਿਤੇ ਮੇਨਸ ਦਾ ਸਿਲੇਬਸ ਬਹੁਤ ਵਧੀਆ ਤਰੀਕੇ ਨਾਲ ਮੈਂਸ਼ਨਡ ਹੈ, ਤੇ ਜੇ ਪੁਰਾਣਾ ਪੈਟਰਨ ਦੇਖੀਏ, ਕੁਐਸਚਨ ਉਹਦੇ ਵਿੱਚੋਂ ਹੀ ਬਣਦੇ ਆ।
ਤੁਸੀਂ ਇੱਕ ਕੰਮ ਹੋਰ ਕਰ ਸਕਦੇ ਹੋ, ਹੋ ਸਕਦਾ ਤੁਹਾਡੇ ਕੋਲ ਕੋਈ ਕਿਤਾਬ ਹੋਵੇ, ਇੱਕ ਵਾਰ P C S ਦੇ ਮੇਨਸ ਪੇਪਰ ਚੱਕ ਲਿਓ, ਉਹਦੇ ਵਿੱਚੋਂ ਪੰਜਾਬ ਜੀਕੇ ਦੇ ਕੁਐਸਚਨ ਪੜ੍ਹ ਲਿਓ ਤੇ ਉਹਨਾਂ ਦੇ ਆਨਸਰ ਲੱਭਣ ਦੀ ਕੋਸ਼ਿਸ਼ ਕਰਿਓ ਤੁਹਾਡੀ ਕੋਲ ਜਿਹੜੀ ਬੁੱਕ ਹੈਗੀ ਆ। ਹੁਣ ਇਹ ਕਿਤਾਬ ਜਿਹੜੀ ਮੈਂ ਦੱਸੂਗਾ, ਸੋਰਸ ਦੱਸੂਗਾ, ਉਹ ਪ੍ਰੀ ਤੇ ਮੇਨਸ ਦੋਨਾਂ ਦੇ ਲਈ ਆ। ਜਿਹੜੇ ਤਾਂ ਸਟੂਡੈਂਟ ਸੋਚਦੇ ਆ ਕਿ ਕੋਈ ਪਤਲੀ ਜਿਹੀ ਕਿਤਾਬ ਮਿਲ ਜਵੇ, ਅਸੀਂ ਐਜ਼ ਆ ਐਂ ਕਹਿ ਦਈਏ ਵੀ ਸਬਜੈਕਟ ਸਾਡਾ ਪੂਰਾ ਹੋ ਗਿਆ, ਸਾਡਾ ਪੰਜਾਬ ਜੀਕੇ ਦਾ ਸਿਲੇਬਸ ਪੂਰਾ ਹੋ ਗਿਆ, ਫਿਰ ਤਾਂ ਗੱਲ ਵੱਖਰੀ ਆ। ਪਰ ਜੇ ਰਿਐਲਿਟੀ ਵਿੱਚ ਸਿਲੈਕਸ਼ਨ ਲੈਣਾ ਚਾਹੁੰਦੇ ਆ ਤਾਂ ਫਿਰ ਪ੍ਰੀ ਦੇ ਵਿੱਚ ਵੀ ਜ਼ੋਰ ਮਾਰਨਾ ਪੈਣਾ ਤੇ ਮੇਨਸ ਦੇ ਵਿੱਚ ਵੀ ਜ਼ੋਰ ਮਾਰਨਾ ਪੈਣਾ। ਸੋ ਇਸ ਤਰੀਕੇ ਦੇ ਕੁਐਸਚਨ ਆ। ਮੈਂ ਕਹਿ ਰਿਹਾ ਜਿਹੜਾ ਵੀ ਸੋਰਸ ਤੁਹਾਡੇ ਕੋਲ ਹੈਗਾ, ਜਿਹੜਾ ਮੈਂ ਸੋਰਸ ਦੱਸੂਗਾ, ਫਿਰ ਉਹਦੇ ਨਾਲ ਮੈਚ ਕਰਕੇ ਦੇਖ ਲਿਓ, ਉਹਦੇ ਵਿੱਚੋਂ ਕੁਐਸਚਨ ਪੱਕਾ ਮਿਲਣਗੇ। ਹੁਣ ਇਸ ਤੋਂ ਬਾਅਦ ਕਹਿੰਦੇ ਜੇ ਆਪਾਂ ਗੱਲ ਕਰ, ਹਾਂ, ਕੁਛ ਆ ਵੀ ਕੁਐਸਚਨ ਨੇ ਸਾਡੇ ਕੋਲ, ਅਰਬਨਾਈਜੇਸ਼ਨ ਵਗੈਰਾ, ਇਹ ਕਰੰਟ ਨਾਲ ਰਿਲੇਟ ਕਰਕੇ ਆ ਗਏ। ਸੋ ਇਹ ਕਿਤੇ ਨਾ ਕਿਤੇ ਪੰਜਾਬ ਦੀ ਇਹ ਕਰੰਟ ਦੇ ਸਿਨੈਰੀਓ ਨੂੰ ਵੀ ਮੈਚ ਕਰਦੇ ਨੇ। ਹਾਲਾਂਕਿ ਸਾਨੂੰ ਕਿਸੇ ਕਿਤਾਬ ਦੇ ਵਿੱਚ ਨਹੀਂ ਜ਼ਿਆਦਾ ਵੇਖਣ ਨੂੰ ਮਿਲਦੇ ਇਹ, ਜਦੋਂ ਅਸੀਂ ਪੰਜਾਬ ਦੇ ਕਰੰਟ ਅਫੇਅਰ ਪੜ੍ਹਦੇ ਹਾਂ ਉਦੋਂ ਵੇਖਣ ਨੂੰ ਮਿਲਦੇ ਆ। ਤੇ ਪੰਜਾਬ ਦਾ ਇੰਡੀਆ ਦੇ ਕਰੰਟ ਅਫੇਅਰ ਪੀਸੀਐਸ ਦੇ ਲਈ ਉਹ ਵੀ ਤੁਹਾਨੂੰ ਮੈਂ ਹੀ ਪੜ੍ਹਾਉਣਾ ਹੁੰਦਾ, ਠੀਕ ਹੈ ਜੀ। ਹੁਣ ਕਹਿੰਦੇ ਵੀ ਜੇ ਆਪਾਂ ਦੇਖੀਏ ਸਿਲੇਬਸ, ਸੋ ਸਿਲੇਬਸ ਪੰਜਾਬ ਜੀਕੇ ਦਾ ਫॉर the prelims special ਲਿਖਿਆ ਹੈ ਜੀਓਗ੍ਰਾਫੀ ਆਫ ਪੰਜਾਬ, ਜਿੱਥੇ ਜੀਓਗ੍ਰਾਫੀਕਲ ਐਂਡ ਐਗਰੋ ਕਲਾਈਮੈਟਿਕ ਰੀਜਨ ਦੀ ਗੱਲ ਕੀਤੀ ਗਈ ਹੈ, ਰਿਵਰਸ ਦੀ ਗੱਲ ਕੀਤੀ ਗਈ ਹੈ, ਵਾਟਰ ਰਿਸੋਰਸ ਦੀ ਗੱਲ ਕੀਤੀ ਗਈ ਹੈ, ਸ਼ੇਅਰਿੰਗ ਆਫ ਵਾਟਰਸ ਦੀ ਗੱਲ ਕੀਤੀ ਗਈ ਹੈ, ਡੈਮੋਗ੍ਰਾਫਿਕ, ਹਿਊਮਨ ਡਿਵੈਲਪਮੈਂਟ ਇੰਡੀਸਿਸ ਵਗੈਰਾ ਹੋ ਗਿਆ। ਇਸ ਤੋਂ ਬਾਅਦ ਪੀਪਲ, ਸੁਸਾਇਟੀ ਐਂਡ ਕਲਚਰ ਹੋ ਗਿਆ ਪੰਜਾਬ ਦਾ। ਫਿਰ ਸਾਡੇ ਕੋਲ ਹਿਸਟਰੀ ਹੋ ਗਈ ਪੰਜਾਬ ਦੀ, ਫਿਰ ਸਾਡੇ ਕੋਲ ਇਕਨੋਮੀ ਹੋ ਗਈ। ਸਿਲੇਬਸ ਤੁਹਾਡੇ ਕੋਲੇ ਹੋਊਗਾ, ਮੈਨੂੰ ਉਮੀਦ ਆ ਤੁਸੀਂ ਇਹਨੂੰ ਪੜ੍ਹਿਆ ਵੀ ਜ਼ਰੂਰ ਹੋਊਗਾ ਤੇ ਲੱਭ ਰਹੇ ਹੋ ਉਹ ਕਿਹੜਾ ਸੋਰਸ ਹੈ ਜਿੱਥੋਂ ਅਸੀਂ ਪੰਜਾਬ ਜੀਕੇ ਆਪਣੀ ਬੈਸਟ ਕਰ ਲਈ ਹੈ। ਹੋ ਸਕਦਾ ਕੋਈ ਕਿਤਾਬ ਤੁਹਾਡੇ ਕੋਲੇ ਹੋਵੇ, ਫਿਰ ਮੈਂ ਕਹੂੰਗਾ ਉਸ ਕਿਤਾਬ ਦੇ ਸਾਈਜ਼ ਤੇ ਨਾ ਜਾਇਓ ਵੀ ਛੋਟੀ ਆ, ਪੜ੍ਹਨੀ ਸੌਖੀ ਆ, ਜਾਂ ਮੈਨੂੰ ਫਲਾਨੇ ਨੇ ਕਹੀ ਸੀ ਮੈਂ ਤਾਂ ਇਹਨੂੰ ਪੜ੍ਹਿਆ ਆ। ਇੱਕ ਵਾਰ ਉਸ ਕਿਤਾਬ ਦੇ ਵਿੱਚੋਂ ਪੀਸੀਐਸ ਦੇ ਪੁਰਾਣੇ ਕੁਐਸਚਨ ਲੱਭ ਕੇ ਦੇਖ ਲਿਓ ਵੀ ਸੋਲਵ ਹੋ ਰਿਹਾ ਕਿ ਨਹੀਂ ਹੋ ਰਿਹਾ। That's simple ਜਿਹੀ ਗੱਲ ਆ, ਚਾਹੇ ਉਹ ਪ੍ਰੀ ਦੇ ਚਾਹੇ ਮੇਨਸ ਦੇ। ਜੇ ਤਾਂ ਹੋ ਰਹੇ ਆ ਫਿਰ ਉਸ ਕਿਤਾਬ ਨੂੰ ਦੋ ਤੋਂ ਤਿੰਨ ਵਾਰ ਜ਼ਰੂਰ ਪੜ੍ਹ ਲਿਓ, ਗਲਤੀ ਨਾ ਕਰਿਓ। ਤੇ ਜੇ ਨਹੀਂ ਹੋ ਰਿਹਾ ਤਾਂ ਲੋੜ ਹੈ ਤੁਹਾਨੂੰ ਇਸ ਵਾਰ ਸੋਰਸ ਚੇਂਜ ਕਰਨ ਦੀ, ਕਿਉਂਕਿ ਪੰਜਾਬ ਜੀਕੇ ਬਹੁਤ ਵਧੀਆ ਲੈਵਲ ਦੀ ਸਾਨੂੰ ਵੇਖਣ ਨੂੰ ਮਿਲੂਗੀ। ਸਿਲੇਬਸ ਸਿਲੇਬਸ ਨਾਲ ਇੱਕ ਵਾਰ ਮੈਚ ਜ਼ਰੂਰ ਕਰ ਲਿਓ। ਹਿਸਟਰੀ ਆਫ ਪੰਜਾਬ, ਹੁਣ ਜਿਵੇਂ ਮੇਨਸ ਦੇ ਸਿਲੇਬਸ ਦੀ ਗੱਲ ਕਰਾਂ ਤਾਂ ਉੱਥੇ ਬਕਾਇਦਾ ਲਿਖਿਆ ਹੋਇਆ ਹਿਸਟਰੀ ਆਫ ਪੰਜਾਬ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਰਾਈਜ਼, ਉਹਨਾਂ ਦੀ ਪਾਵਰ, ਉਹਨਾਂ ਦੀਆਂ ਸਿਵਲ ਤੇ ਮਿਲਟਰੀ ਐਡਮਿਨਿਸਟ੍ਰੇਸ਼ਨ ਦੇ ਬਾਰੇ, ਉਹਨਾਂ ਦੇ ਰਿਲੇਸ਼ਨ ਅੰਗਰੇਜ਼ਾਂ ਨਾਲ ਕਿੱਦਾਂ ਦੇ ਸੀਗੇ, ਇਹਦੇ ਨਾਲ ਨਾਲ ਪੰਜਾਬ ਦਾ ਅਨੈਕਸੇਸ਼ਨ ਵਗੈਰਾ ਹੋ ਗਿਆ। ਸੋ ਇਹ ਸਪੈਸ਼ਲੀ ਐਂਗਲੋ ਸਿੱਖ ਵਾਰਸ ਦੇ ਸਿਲੇਬਸ ਦੇ ਵਿੱਚ ਲਿਖਿਆ ਗਿਆ ਹੈ। ਮੇਨਸ ਦਾ ਸਿਲੇਬਸ ਕਿਤੇ ਤੁਸੀਂ ਦੇਖਿਓ, ਤੇ ਜੋ ਅੱਜ ਕੱਲ ਮਾਰਕੀਟ ਦੇ ਵਿੱਚ ਕਿਤਾਬਾਂ ਆ ਉਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਲਿਖਿਆ ਹੀ ਦੋ ਤਿੰਨ ਪੇਜਾਂ 'ਚ ਆ, ਹੱਦ ਪੰਜ ਛੇ ਪੇਜਾਂ ਦੇ ਵਿੱਚ ਹੋਊਗਾ। ਪਰ ਜਦੋਂ ਇਹ ਕੁਐਸਚਨਸ ਦੀ ਗੱਲ ਕਰਦੇ ਬਹੁਤ ਡਿਟੇਲ ਦੇ ਵਿੱਚ ਆਉਣਾ ਆ, ਠੀਕ ਹੈ ਜੀ। ਮੇਰੀ ਇੱਕ ਹੋਰ ਕਿਤਾਬ ਆ ਪੰਜਾਬ ਝਲਕ ਆ, ਮੇਰੀ ਇੱਕ ਕਿਤਾਬ ਆ, ਬਹੁਤ ਸਾਰੇ ਬੱਚੇ ਪੀਸੀਐਸ ਲਈ ਉਹੀ ਪੜ੍ਹੀ ਜਾਂਦੇ ਆ। ਮੈਂ ਕਹਿ ਕੇ ਥੱਕ ਗਿਆ ਕਿ ਬਾਈ ਉਹ ਕਿਤਾਬ ਨਹੀਂ ਪੜ੍ਹਨੀ ਪੀਸੀਐਸ ਦੇ ਲਈ, ਉਹ ਨਹੀਂ ਹੈਗੀ, ਉਹ ਸਿਰਫ ਪੰਜਾਬ ਦੇ ਵਨ ਡੇ ਐਗਜ਼ਾਮ ਲਈ, ਉਹ ਪੀਸੀਐਸ ਲਈ ਨਹੀਂ ਹੈਗੀ। ਬੱਚੇ ਫਿਰ ਵੀ ਪੜ੍ਹ ਰਹੇ ਆ। ਨਾ ਪੜ੍ਹੋ ਉਤੋਂ ਉੱਚ ਚੈੱਕ ਕਰ ਲਿਓ, ਮਹਾਰਾਜਾ ਰਣਜੀਤ ਸਿੰਘ ਚਾਰ ਤੋਂ ਪੰਜ ਪੇਜਾਂ 'ਚ ਲਿਖਿਆ ਹੋਇਆ, ਉਹ ਤੁਹਾਡੇ ਪੀਸੀਐਸ ਦੇ ਲਈ ਕੰਮ ਦੀ ਨਹੀਂ ਹੈਗੀ। ਪੀਸੀਐਸ ਦੇ ਲਈ ਕਿਹੜੀ ਕੰਮ ਦੀ ਕਿਤਾਬ ਮੈਂ ਜ਼ਰੂਰ ਦੱਸੂਗਾ। ਸੋ ਇਹ ਸਿਲੇਬਸ ਸਾਡੇ ਕੋਲੇ। ਉਹ ਤੋਂ ਬਾਅਦ ਜੀਓਗ੍ਰਾਫੀ ਆਫ ਪੰਜਾਬ, ਇਹ ਮੇਨਸ ਦਾ ਤੁਸੀਂ ਜਦੋਂ ਸਿਲੇਬਸ ਦੇਖੋਗੇ ਉੱਥੇ ਸਾਨੂੰ ਇਹ ਦੇਖਣ ਨੂੰ ਮਿਲਦਾ ਆ, ਜੀਓਗ੍ਰਾਫੀ ਆਫ ਪੰਜਾਬ ਵਗੈਰਾ ਹੋ ਗਿਆ। ਹੁਣ ਇਹ ਕਿਤਾਬ ਹੈ ਜਿਹੜਾ ਬੈਸਟ ਸੋਰਸ ਹੈ ਤੁਹਾਡੇ ਲਈ, ਤੇ ਬੈਸਟ ਕਿਉਂ ਹੈ ਮੈਂ ਦੱਸੂਗਾ, ਇਹਦੇ ਵਿੱਚ ਹੈ ਕੀ ਕੀ ਹੈ ਕਿਤਾਬ ਦੇ ਵਿੱਚ, ਤੇ ਇਸ ਕਿਤਾਬ ਨੂੰ ਆਰਡਰ ਕਿੱਦਾਂ ਕੀਤਾ ਜਾ ਸਕਦਾ ਤੇ ਕਿਤਾਬ ਹੈ ਕਿੰਨੇ ਦੀ। ਪਹਿਲਾਂ ਦਾ ਸਿਲੇਬਸ ਦੇਖ ਲਿਓ, ਇਸ ਕਿਤਾਬ ਦਾ ਇੰਡੈਕਸ ਕਿੱਦਾਂ ਦਾ ਆ, ਫਿਰ ਇਹਦੇ ਵਿੱਚ ਲਿਖਿਆ ਕਿਸ ਤਰੀਕੇ ਨਾਲ। ਖਾਸ ਗੱਲ ਕੀ ਆ, ਇਹ ਕਿਤਾਬ ਪ੍ਰੀ ਤੇ ਮੇਨਸ ਦੋਨਾਂ ਦੇ ਲਈ ਆ। ਪੰਜਾਬ ਜੀਕੇ ਦੀ ਕਿਤਾਬ, ਚਾਹੇ ਤੁਸੀਂ ਪ੍ਰੀ ਤੇ ਮੇਨਸ ਦੋਨਾਂ ਦੀ ਤਿਆਰੀ ਕਰਨੀ ਆ, ਇਸ ਕਿਤਾਬ ਦੀ ਸਪੈਸ਼ਲਾਈਜੇਸ਼ਨ ਇਹ ਹੈ ਕਿ ਦੋਨਾਂ ਪੇਪਰਾਂ ਨੂੰ ਕਵਰ ਕਰੂਗੀ। ਅੰਗਰੇਜ਼ੀ ਵਿੱਚ ਅਲੱਗ ਹੈ, ਪੰਜਾਬੀ ਵਿੱਚ ਅਲੱਗ ਹੈ। ਪੰਜਾਬ ਨਾਮਾ ਇਸ ਦਾ ਕਿਤਾਬ ਹੈ, ਸਪੈਸ਼ਲੀ ਇਹ Punjab PCS ਤੇ ਪੀਪੀਐਸ ਪੀ ਪੀਪੀਐਸਸੀ ਦੇ ਪੇਪਰਾਂ ਲਈ ਆ। ਵਨ ਡੇ ਐਗਜ਼ਾਮ ਲਈ ਇਹ ਕਿਤਾਬ ਨਹੀਂ ਹੈਗੀ, ਸਪੈਸ਼ਲੀ ਫॉर Punjab PCS ਤੇ ਪੀਪੀਐਸਸੀ। ਹੁਣ ਇਸ ਕਿਤਾਬ ਦੇ ਇੰਡੈਕਸ ਵੱਲ ਇੱਕ ਕਿਰਾਂ ਝਾਤੀ ਮਾਰੋ, ਕੀ ਹੈ ਸਾਡੇ ਕੋਲੇ, ਕਿਵੇਂ ਸੋਲ੍ਹਵੀਂ ਸਦੀ ਦੀ ਸ਼ੁਰੂਆਤ ਦੇ ਵਿੱਚ ਪੰਜਾਬ ਸੀਗਾ, ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਠੀਕ ਹੈ। ਉਹ ਸੌਰੀ, ਇਹ ਚੈਪਟਰ ਨੰਬਰ ਆ, ਪੇਜ ਨੰਬਰ, ਇੱਕ ਸੈਕਿੰਡ, ਹਾਂ ਇਹ ਇਹ ਪੇਜ ਨੰਬਰ ਨਹੀਂ ਹੈਗੇ, ਇਹ ਚੈਪਟਰ ਨੰਬਰ ਆ। ਮੈਂ ਵੀ ਸੋਚਾਂ ਵੀ ਗੁਰੂ ਨਾਨਕ ਦੇਵ ਜੀ ਇੱਕ ਪੇਜ ਕਿੱਥੋਂ ਆ ਗਏ। ਇਹ ਆ ਦੇਖੋ ਪੇਜ ਨੰਬਰ, ਇੱਧਰ ਸਾਡੇ ਕੋਲ ਪੇਜ ਨੰਬਰ। ਜੇ ਅਸੀਂ ਗੁਰੂ ਨਾਨਕ ਦੇਵ ਜੀ ਦੀ ਗੱਲ ਕਰੀਏ ਤੇ ਕਿੰਨੇ ਕਿੰਨੇ ਪੇਜ ਤੱਕ ਹੈ। ਗੁਰੂ ਨਾਨਕ ਦੇਵ ਜੀ ਦਾ ਜੀਵਨ ਹੀ ਸੋਲਾਂ ਨੰਬਰ ਪੇਜ ਤੋਂ ਲੈ ਕੇ ਇਕਤਾਲੀ ਨੰਬਰ ਪੇਜ ਤੱਕ ਹੈ। ਸੋਚੋ ਕਿੰਨਾ ਡਿਟੇਲ ਦੇ ਵਿੱਚ ਲਿਖਿਆ ਹੋਊਗਾ। ਉਸ ਤੋਂ ਬਾਅਦ ਅਸੀਂ ਬਾਕੀ ਟੌਪਿਕਸ ਦੀ ਗੱਲ ਕਰ ਲਈਏ, ਗੁਰੂ ਸਾਹਿਬਾਨ ਹੋ ਗਏ, ਬਾਬਾ ਬੰਦਾ ਸਿੰਘ ਬਹਾਦਰ ਜੀ ਹੋ ਗਏ, ਪੰਜਾਬ ਡਿਊਰਿੰਗ ਸਤਾਰਾਂ ਸੌ ਛਿਆਲੀ ਤੋਂ ਸਤਾਰਾਂ ਸੌ ਤਰਵੰਜਾ ਹੋ ਗਿਆ, ਸਿੱਖ ਐਮਪਾਇਰ। ਹੁਣ ਇੱਥੇ ਮਹਾਰਾਜਾ ਰਣਜੀਤ ਸਿੰਘ ਜੀ ਬਾਰੇ ਸ਼ੁਰੂ ਹੋ ਜਾਂਦਾ ਆ। ਚੈਪਟਰ ਨੰਬਰ ਚੌਦਾਂ ਤੋਂ ਲੈ ਕੇ ਚੈਪਟਰ ਨੰਬਰ ਪੰਦਰਾਂ, ਸੋਲਾਂ, ਸਤਾਰਾਂ, ਜਦੋਂ ਤੱਕ ਪੰਜਾਬ ਦਾ ਅਨੈਕਸੇਸ਼ਨ ਨਹੀਂ ਹੁੰਦਾ, ਇਹ ਮਹਾਰਾਜਾ ਰਣਜੀਤ ਸਿੰਘ ਜੀ ਵਾਲਾ ਦੌਰ ਹੀ ਚੱਲਦਾ। ਸੋ ਅਸੀਂ ਦੇਖੀਏ ਸਿੱਖ ਰਾਜ ਇੱਕ ਸੌ ਚੁਹੱਤਰ ਨੰਬਰ ਪੇਜ ਤੋਂ ਲੈ ਕੇ ਦੋ ਸੌ ਤਿਹੱਤਰ ਨੰਬਰ, ਯਾਨੀ ਕਿ ਲਗਭਗ ਸੌ ਪੇਜਸ ਜਿਹੜੇ ਹੈਗੇ ਆ ਉਹ ਮਹਾਰਾਜਾ ਰਣਜੀਤ ਸਿੰਘ ਜੀ ਤੇ ਉਹਨਾਂ ਦੇ ਆਸੇ-ਪਾਸੇ ਜਿੰਨੀਆਂ ਵੀ ਘਟਨਾਵਾਂ ਸੀਗੀਆਂ ਉਸ ਬਾਰੇ ਲਿਖਿਆ ਗਿਆ ਹੈ। ਤੇ ਕਿਉਂ ਨਾ ਮੇਨਸ ਇੱਥੋਂ ਕਵਰ ਹੋਊਗਾ, ਤੇ ਨਾਲੇ ਇਸ ਕਿਤਾਬ ਨੂੰ ਪੜ੍ਹਨ ਦਾ ਇੱਕ ਵੱਖਰਾ ਹੀ ਸਰੂਰ ਹੋਊਗਾ। ਉਸ ਤੋਂ ਬਾਅਦ ਸਾਡੇ ਕੋਲੇ ਐਸਟੈਬਲਿਸ਼ਮੈਂਟ ਆਫ ਬ੍ਰਿਟਿਸ਼ ਰੂਲ ਹੋ ਗਿਆ, movement of socio religious reforms ਹੋ ਗਏ, ਪੰਜਾਬ ਆਜ਼ਾਦੀ ਤੋਂ ਪਹਿਲਾਂ ਤੇ ਆਜ਼ਾਦੀ ਤੋਂ ਬਾਅਦ, ਪਾਰਟੀਸ਼ਨ ਪੰਜਾਬ ਦੀ ਹੋ ਗਈ, ਡਿਵੈਲਪਮੈਂਟ ਆਫਟਰ ਇੰਡੀਪੈਂਡੈਂਸ ਕਿੱਦਾਂ ਦੀ ਆ, ਜੀਓਗ੍ਰਾਫੀ ਆਫ ਪੰਜਾਬ ਹੋ ਗਿਆ, ਐਨਵਾਇਰਮੈਂਟ, ਇਕਨੋਮੀ, culture, ਸਭ ਕੁਝ ਇਹਦੇ ਵਿੱਚ। ਈਵਨ ਪੰਜਾਬ ਦਾ ਸੈਂਸਸ ਵੀ ਪਾਇਆ ਗਿਆ ਹੈ। ਤੇ ਖਾਸੀਅਤ ਕੀ ਆ, ਜਿਵੇਂ ਅਸੀਂ ਚੈਪਟਰ ਦੀ ਗੱਲ ਕਰਦੇ ਹਾਂ, ਐਗਜ਼ਾਮਪਲ ਦੇ ਲਈ ਮੈਂ ਇੱਕ ਚੈਪਟਰ ਤੁਹਾਡੇ ਲਈ ਲੈ ਕੇ ਆਂਦਾ ਗੁਰੂ ਅਰਜਨ ਦੇਵ ਮਹਾਰਾਜ ਜੀ ਬਾਰੇ। ਤੁਸੀਂ ਜਦੋਂ ਇਸ ਚੈਪਟਰ ਨੂੰ ਪੜ੍ਹੋਗੇ ਤਾਂ ਕਾਫੀ ਚੀਜ਼ਾਂ ਡਿਟੇਲ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਤੇ ਦੂਜੇ ਨੰਬਰ ਤੇ ਇਸ ਤਰੀਕੇ ਨਾਲ ਹਾਈਲਾਈਟ ਚੀਜ਼ਾਂ ਕੀਤੀਆਂ ਗਈਆਂ ਨੇ ਤਾਂ ਕਿ ਤੁਹਾਨੂੰ ਚੀਜ਼ਾਂ ਯਾਦ ਕਰਨੀਆਂ ਸੌਖੀਆਂ ਹੋ ਜਾਣ। ਇਹਦੇ ਨਾਲ ਨਾਲ ਹੀ ਇਹ ਕੁਝ ਸਾਡੇ ਕੋਲ ਇਸ ਚੈਪਟਰ ਦੀਆਂ ਫੋਟੋਜ਼ ਨੇ। ਹੁਣ ਜਿਵੇਂ ਹੀ ਹਰ ਇੱਕ ਚੈਪਟਰ ਕੰਪਲੀਟ ਹੋਊਗਾ ਤਾਂ ਉਸ ਚੈਪਟਰ ਦੇ ਨੋਟਸ ਇੱਕ ਪੇਜ ਤੇ ਆ।
ਗੁਰੂ ਅਰਜਨ ਦੇਵ ਮਹਾਰਾਜ ਜੀ ਬਾਰੇ ਅਸੀਂ ਪੜ੍ਹ ਲਿਆ ਤਿੰਨ ਤੋਂ ਚਾਰ, ਪੰਜ, ਛੇ ਪੇਜਾਂ ਦੇ ਵਿੱਚ। ਫਿਰ ਤੁਹਾਡੀ ਰਿਵੀਜ਼ਨ ਦੇ ਲਈ ਇੱਕ ਪੇਜ ਦੇ ਵਿੱਚ ਸਾਰਾ ਲਿਖਿਆ ਗਿਆ। ਇਦਾਂ ਹੀ ਗੁਰੂ ਨਾਨਕ ਦੇਵ ਜੀ ਬਾਰੇ ਜਿਹੜੇ ਵੀ ਚੈਪਟਰ ਨੇ ਜਦੋਂ ਕੰਪਲੀਟ ਹੁੰਦੇ ਆ, ਉਹਨਾਂ ਬਾਰੇ ਇਦਾਂ ਹੀ ਸ਼ਾਰਟ ਦੇ ਵਿੱਚ ਲਿਖਿਆ ਗਿਆ ਹੈ ਤੁਹਾਡੀ ਰਿਵੀਜ਼ਨ ਦੇ ਲਈ, ਯਾਨੀ ਕਿ ਕੁਇਕ ਰਿਵੀਜ਼ਨ ਹੋ ਗਈ। ਸੋ ਇਹ ਖਾਸੀਅਤ ਇਸ ਕਿਤਾਬ ਦੇ ਵਿੱਚ। ਹੁਣ ਜੇ ਮੈਂ ਤੁਹਾਨੂੰ ਦਿਖਾਵਾਂ ਇਹ ਕਿਤਾਬ ਹੈ ਕਿੱਦਾਂ ਦੀ ਹੈ, ਮੇਰੇ ਕੋਲ ਪਈ ਹੈ। ਸੋ ਆਹ ਰਹੀ ਜੀ ਮੇਰੇ ਕੋਲ ਇਹ ਕਿਤਾਬ, ਇਹਦਾ ਸਾਈਜ਼ ਹੈ ਤੇ ਤੁਸੀਂ ਦੇਖ ਸਕਦੇ ਹੋ ਇਹਦਾ ਇੰਡੈਕਸ ਹੈ ਮੇਰੇ ਕੋਲੇ, ਠੀਕ ਹੈ। ਸੋ ਖੁਦ ਦੀ ਮੇਰੀ ਇਹ ਕਿਤਾਬ ਆ, ਬਹੁਤ ਸੋਹਣੇ ਇਹਦੇ ਪੇਜਸ ਨੇ, ਕੁਆਲਿਟੀ ਬਹੁਤ ਵਧੀਆ ਇਹਨਾਂ ਪੇਜਸ ਦੀ, ਤੇ ਤੁਸੀਂ ਇਸ ਕਿਤਾਬ ਤੋਂ ਪੂਰੀ ਤਿਆਰੀ ਵਧੀਆ ਕਰ ਸਕਦੇ ਹੋ। ਲਗਭਗ ਇਹ ਕਿਤਾਬ ਜਿਹੜੀ ਹੈਗੀ ਉਹ ਤਿੰਨ ਸੌ ਅੱਸੀ ਤੋਂ ਤਿੰਨ ਸੌ ਨੱਬੇ ਪੇਜਾਂ ਦੀ ਇਹ ਕਿਤਾਬ ਹੈ ਜੀ। ਆਰਡਰ ਕਰਨ ਦੇ ਲਈ ਪ੍ਰਾਈਸ ਦੀ ਗੱਲ ਕਰ ਲਈਏ ਤਾਂ ਪੰਜ ਸੌ ਰੁਪਏ ਦੀ ਕਿਤਾਬ ਆ, ਘਰੇ ਪਹੁੰਚੂਗੀ ਪੰਜ ਸੌ ਦੇ ਵਿੱਚ, ਤੁਸੀਂ ਹੋਰ ਪੈਸੇ ਨਹੀਂ ਦੇਣੇ ਕੋਰੀਅਰ ਵਾਲੇ ਨੂੰ। ਤੇ ਇਹਨੂੰ ਆਰਡਰ ਕਿਵੇਂ ਕਰਨਾ ਆ? ਆ ਮੈਂ ਇੱਕ ਸਿੰਪਲ ਜਿਹਾ ਨੰਬਰ ਦਿੱਤਾ ਆ, ਇਸ ਨੰਬਰ ਤੇ ਕਾਲ ਕਰਿਓ ਤੇ ਕਹਿ ਦਿਓ ਜੇ ਪੰਜਾਬੀ ਚ ਆਰਡਰ ਕਰਨੀ ਆ ਤਾਂ ਪੰਜਾਬੀ ਵਾਲੀ ਆਰਡਰ ਕਰਾ ਲਿਓ, ਜੇ ਅੰਗਰੇਜ਼ੀ ਵਾਲੀ ਕਰਨੀ ਆ ਤਾਂ ਅੰਗਰੇਜ਼ੀ ਵਾਲੀ ਕਰਾ ਲਿਓ। ਦੋਨੋਂ ਭਾਸ਼ਾਵਾਂ ਦੇ ਵਿੱਚ ਕਿਤਾਬ ਹੈ। ਇਸ ਨੰਬਰ ਨੂੰ ਚੰਗੀ ਤਰ੍ਹਾਂ ਨੋਟ ਕਰ ਲਓ, ਜ਼ੀਰੋ ਨੌਂ ਦੋ ਛੇ ਜ਼ੀਰੋ ਨੌਂ ਦੋ ਛੇ ਛੇ ਅੱਠ ਸੱਤ ਸੱਤ ਦੋ ਚਾਰ ਸੱਤ, ਯਾਨੀ ਕਿ ਜ਼ੀਰੋ ਬਾਨਵੇਂ ਛਿਆਹਠ ਅੱਠ ਸਤੱਤਰ ਦੋ ਸੌ ਸੰਤਾਲੀ ਇਹ ਨੰਬਰ ਹੈ। ਨੰਬਰ ਦਾ ਸਕਰੀਨਸ਼ਾਟ ਲੈ ਲਓ ਤੇ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਇਸ ਕਿਤਾਬ ਨੂੰ ਆਰਡਰ ਕਰ ਸਕਦੇ ਹੋ। ਇਹਦੇ ਨਾਲ ਨਾਲ ਜੇ ਤੁਹਾਡਾ ਪਲਾਨ ਹੈ ਕਿ ਸਰ ਅਸੀਂ ਤਾਂ ਜੀ ਬਾਕੀ ਵੀ ਤਿਆਰੀ ਕਰਨੀ ਹੈ, ਕੋਈ ਹੋਰ ਬੈਚ ਵੀ ਜੁਆਇਨ ਕਰਨਾ ਹੋਵੇ, ਪ੍ਰੀਲਿਮ ਦਾ ਸਪੈਸ਼ਲ ਬੈਚ ਜੁਆਇਨ ਕਰਨਾ ਜਾਂ ਟੈਸਟ ਸੀਰੀਜ਼ ਚਾਹੀਦੀ ਹੈ ਪੀਸੀਐਸ ਦੇ ਲਈ, ਕੁਝ ਵੀ ਜਾਂ ਕਿਸੇ ਵੀ ਬੈਚ ਦੇ ਵਿੱਚ ਐਡਮਿਸ਼ਨ ਲੈਣੀ ਹੈ, ਤਾਂ ਵੀ ਇਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਬੈਚ ਵੀ ਜੁਆਇਨ ਕਰ ਸਕਦੇ ਹੋ ਤੇ ਕਿਤਾਬ ਵੀ ਆਰਡਰ ਕਰ ਸਕਦੇ ਹੋ। Punjab PCS ਅੱਡਾ ਦੀ ਟੀਮ ਤੁਹਾਨੂੰ ਹਰ ਇੱਕ ਹਰ ਇੱਕ ਤਰੀਕੇ ਨਾਲ ਤੁਹਾਡੀ ਮਦਦ ਕਰੂਗੀ ਤੁਹਾਡੇ ਸੁਪਨੇ ਨੂੰ ਸੱਚ ਕਰਨ ਦੇ ਵਿੱਚ। ਸੋ ਜਿਹੜੇ ਬੱਚਿਆਂ ਕੋਲ ਕਿਤਾਬ ਹੈਗੀ ਆ, ਆਪਣਾ ਰਿਵਿਊ ਜ਼ਰੂਰ ਲਿਖੋ ਕਮੈਂਟ ਬਾਕਸ ਦੇ ਵਿੱਚ, ਤੇ ਜਿਨ੍ਹਾਂ ਨੇ ਆਰਡਰ ਨਹੀਂ ਕੀਤੀ, ਟਰਸਟ ਕਰਿਓ, ਬੈਸਟ ਬੁੱਕ ਹੈ, ਬੈਸਟ ਸੋਰਸ ਹੈ ਪੰਜਾਬ ਜੀਕੇ ਦੇ ਲਈ। ਇੱਕ ਵਾਰ ਪੜ੍ਹ ਕੇ ਦੇਖਿਓ, ਸਵਾਦ ਆ ਜਾਊਗਾ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।